ਭਗਵੰਤ ਮਾਨ ਨੂੰ ਕਿ ਜਿਹਦੇ ਤੇ ਤੂੰ ਵੀ ਕਹਿੰਦਾ ਰਿਹਾ ਕਿ ਤੈਨੂੰ ਅਰੇ ਉਹ ਵਿਕਰਮ ਕੇਜਰੀਵਾਲ ਕਹਿੰਦਾ ਹੁੰਦਾ ਸੀ, ਤੇਰੇ ਮੈਂ ਅਗਰ ਜ਼ਰੂਰਤ ਹੈ ਤਾਂ ਮੇਰੇ ਕੋਲ ਅੰਦਰ ਕਰ ਜਬ ਹਮਾਰੀ ਸਰਕਾਰ ਆਏਗੀ ਫਿਰ ਦੇਖਣਾ। ਤੇ ਉਸ ਦੇ ਉੱਤੇ ਜਿਹੜਾ ਬੰਦਾ ਪੰਜ ਮਹੀਨੇ ਜੇਲ੍ਹ 'ਚ ਰਿਹਾ ਆ, ਜਿਹਦੇ ਉੱਤੇ ਅੱਜ ਵੀ ਕੇਸ ਚੱਲਦੇ, ਸੁਪਰੀਮ ਕੋਰਟ ਨੇ ਕਿਹਾ ਕਿ ਜਾ ਕੇ ਸਿੱਟ ਦੇ ਅੱਗੇ ਪੇਸ਼ ਹੋ, ਤਿੰਨ ਸਾਲ ਨੂੰ ਉਹਨੂੰ ਆਪਣੀ ਸਿੱਟ ਦੇ ਅੱਗੇ ਪੇਸ਼ ਨਹੀਂ ਕੀਤਾ, ਤੇ ਉਹਨਾਂ ਦੇ ਘਰਾਂ ਵੱਲ ਕਿਉਂ ਨਹੀਂ ਜਿਹੜੀ ਜੇਸੀਬੀ ਜਾਂਦੀ? ਜਥੇਦਾਰ ਸਾਹਿਬਾਨ ਨੂੰ ਤੇ ਸਜ਼ਾ ਦੇ ਦਿੱਤੀ, ਉਹਨਾਂ ਨੂੰ ਤੇ ਘਰਾਂ ਨੂੰ ਭੇਜ ਦਿੱਤਾ, ਤੇ ਆਪਣੇ ਸਾਲੇ ਨੂੰ ਕਿਉਂ ਕੋਲ ਰੱਖਿਆ? ਆਪਣੇ ਜੀਜੇ ਨੂੰ ਤੇ ਪਾਰਟੀ ਚੋਂ ਕੱਢ ਦਿੱਤਾ ਵਿੱਚ ਰੁਪਏ ਦੇ ਕਹਿਣ ਤੇ, ਤੇ ਬਿਕਰਮ ਮਜੀਠੀਏ ਨੂੰ ਕਿਉਂ ਨਹੀਂ ਅਜੇ ਤੱਕ ਕੱਢਿਆ? ਸੁਖਬੀਰ ਸਿੰਘ, ਤੂੰ ਉਹਦੇ ਚ ਭਾਈਵਾਲ ਰਿਹਾ, ਤੇਰੀ ਘਰ ਦੀ ਉਸ ਕੈਬਨਿਟ ਦੇ ਵਿੱਚ ਬੈਠੀ ਹੁੰਦੀ ਸੀ, ਤੇ ਤੂੰ ਦੋ ਸਾਲ ਕਿਉਂ ਨਹੀਂ ਬੋਲਿਆ, ਕਿਉਂ ਨਹੀਂ ਬੰਦੀ ਸਿੰਘਾਂ ਤੇ ਗੱਲ ਕੀਤੀ? ਸਾਡੀ ਸਰਕਾਰ ਨੇ, ਮੈਂ ਜੇਲ੍ਹ ਮਿਨਿਸਟਰ ਸੀ, ਉੱਨੀ ਬੰਦਿਆਂ ਦੇ ਅਸੀਂ ਨਾਂ ਲਿਖ ਕੇ ਭੇਜੇ ਸੀ ਕਿ ਇਹ ਬੰਦੇ ਜਿਹੜੇ ਛੱਡੇ ਜਾ ਸਕਦੇ ਨੇ। ਦੇ ਜਿਹੜਾ ਵਰਕਰਸ ਮੀਟਿੰਗ ਰੱਖੀ ਉਹਦੇ ਚ ਪ੍ਰਧਾਨ ਜੀ ਦੇ ਨਾਲ ਔਰ ਡਾਕਟਰ ਸਾਹਿਬ ਸਾਡੇ ਮੈਂਬਰ ਪਾਰਲੀਮੈਂਟ ਦੇ ਨਾਲ ਇਕੱਠੇ ਹੋ ਕੇ ਸਾਰੇ ਅਸੀਂ ਆਏ ਔਰ ਜਿਸ ਤਰੀਕੇ ਦੇ ਨਾਲ ਇੱਥੇ ਵਰਕਰਸ ਦੇ ਨਾਲ ਇਹ ਗੱਲਾਂ ਕੀਤੀਆਂ, ਕਾਂਗਰਸ ਮਜ਼ਬੂਤ ਹੈ ਔਰ ਕਾਂਗਰਸ ਜਿਹੜੀ ਆ ਅੱਗੇ ਨਾਲੋਂ ਬਹੁਤ ਜ਼ਿਆਦਾ ਪਰਫਾਰਮ ਕਰੇਗੀ। ਪਰ ਇੱਕ ਚੀਜ਼ ਜ਼ਰੂਰ ਵਰਕਰਸ ਨੇ ਕਹੀ ਆ ਕਿ ਜਿਹੜੇ ਨਵੇਂ ਆਉਂਦੇ ਨੇ ਜਾਂ ਜਿਹੜੇ ਪਾਰਟੀ ਛੱਡ ਕੇ ਚਲੇ ਜਾਂਦੇ ਨੇ ਜਾਂ ਪਾਰਟੀ ਦੇ ਅਗੇਂਸਟ ਬੋਲਦੇ ਨੇ, ਉਹਨਾਂ ਤੇ ਜ਼ਰੂਰ ਕਰੋ। ਉਹਦੇ ਤੇ ਜਿਹੜੀ ਦਿੱਲੀ ਵੀ ਗੱਲ ਕਰਾਂਗੇ ਕਿ ਪ੍ਰਧਾਨ ਜੀ ਨੂੰ ਕਿਹਾ ਕਿ ਤਗੜੇ ਹੋ ਕੇ ਸਾਰਿਆਂ ਨੂੰ ਡਿਸਪਲਿਨ ਜਿਹੜਾ ਪਾਰਟੀ 'ਚੋਂ ਰੱਖਣਾ ਪਏਗਾ, ਜੇ ਇਨਡਿਸਪਲਿਨ ਹੋਏਗਾ ਤੇ ਉਹਦੇ ਨਾਲ ਨੁਕਸਾਨ ਹੁੰਦਾ। ਔਰ ਇਸ ਤਰੀਕੇ ਨਾਲ ਲੈ ਕੇ ਅਸੀਂ ਅੱਗੇ ਜਾ ਰਹੇ ਹਾਂ। ਜਿਹੜੀ ਪੰਜਾਬ ਦੇ ਵਿੱਚ ਤੁਸੀਂ ਗੱਲ ਕੀਤੀ ਕਿ ਨਸ਼ਿਆਂ ਦੀ, ਪੰਜਾਬ ਦੇ ਵਿੱਚ ਨਸ਼ੇ ਜਿਹੜੇ ਨੇ ਇਹ ਬਹੁਤ ਵੱਡੀ ਬਿਮਾਰੀ ਆ ਔਰ ਕੋਈ ਵੀ ਮੈਂ ਕੋਈ ਵੀ ਆਦਮੀ ਜਿਹੜਾ ਤੁਸੀਂ ਵੀ ਸਾਰੇ ਬੈਠੇ ਹੋ, ਕੋਈ ਨਹੀਂ ਚਾਹੇਗਾ ਕਿ ਪੰਜਾਬ ਵਿੱਚ ਹੋਮ ਡਿਲੀਵਰੀ ਸਟਾਰਟ ਹੋ ਜਾਏ। ਅੱਜ ਹਾਲਾਤ ਇਹ ਬਣ ਗਏ ਨੇ ਕਿ ਹੋਮ ਡਿਲੀਵਰੀ ਜਿੱਥੋਂ ਮਰਜ਼ੀ ਟੈਲੀਫੋਨ ਕਰੋ, ਤੁਹਾਨੂੰ ਘਰ ਨਸ਼ਾ ਪਹੁੰਚਦਾ। ਤੇ ਸਭ ਤੋਂ ਪਹਿਲਾਂ ਮੈਂ ਮੁੱਖ ਮੰਤਰੀ ਨੂੰ ਇਹੋ ਪੁੱਛਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ, ਇੰਨੀ ਦੇਰ ਤੁਸੀਂ ਚੁੱਪ ਕਿਉਂ ਰਹੇ? ਨਸ਼ਿਆਂ ਦੇ ਬਾਰੇ ਗੱਲ ਕਿਉਂ ਨਹੀਂ ਕੀਤੀ? ਜਿਹੜੇ ਨਸ਼ੇ ਦੇ ਸੁਦਾਗਰ ਨੇ ਉਹਨਾਂ ਨੂੰ ਅੱਜ ਤੱਕ ਹੱਥ ਕਿਉਂ ਨਹੀਂ ਪਾਇਆ? ਜਿਨ੍ਹਾਂ ਨੂੰ ਪੋਲੀਟੀਕਲ ਬੰਦਿਆਂ ਨੂੰ ਅੰਦਰ ਕੀਤਾ ਉਹਨਾਂ ਨੂੰ ਸਿਕਿਉਰਿਟੀਆਂ ਕਿਉਂ ਦਿੱਤੀਆਂ ਗਈਆਂ? ਜਿਹੜੇ ਗੈਂਗਸਟਰ ਨੇ ਉਹਨਾਂ ਦੇ ਪਰਿਵਾਰਾਂ ਨੂੰ ਸਿਕਿਉਰਿਟੀ, ਪੁਲਿਸ ਦੀ ਸਿਕਿਉਰਿਟੀ ਦਿੱਤੀ ਜਾਵੇ। ਤੇ ਇਹ ਮੁੱਖ ਮੰਤਰੀ ਸਾਹਿਬ ਜਵਾਬ ਦੇਣਗੇ। ਮੇਰੇ ਖਿਆਲ ਕਿ ਤੁਹਾਨੂੰ ਤੇ ਕਿਸੇ ਨੂੰ ਮੁੱਖ ਮੰਤਰੀ ਸਾਹਿਬ ਨੇ ਮਿਲਣਾ ਹੀ ਨਹੀਂ, ਤੇ ਇਹਦਾ ਜਵਾਬ ਵੀ ਕਦੇ ਨਹੀਂ ਆਉਣਾ। ਤੇ ਨਾਲ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਕੇਜਰੀਵਾਲ ਸਾਹਿਬ ਨੇ ਮੁੱਖ ਮੰਤਰੀ ਨੂੰ ਉਹਨਾਂ ਦੀ ਮਾਤਾ ਦੇ ਸਿਰ ਤੇ ਹੱਥ ਰੱਖ ਕੇ ਕਸਮ ਕਰਵਾਈ ਸੀ। ਪਹਿਲਾਂ ਮੁੱਖ ਮੰਤਰੀ ਸਾਹਿਬ ਇਹ ਦੱਸਣ ਕਿ ਉਹਨਾਂ ਨੇ ਨਸ਼ਾ ਛੱਡ ਦਿੱਤਾ। ਤੇ ਫੇਰ ਕਿਸੇ ਸਾਧ ਨੂੰ ਕਿਸੇ ਨੇ ਕਿਹਾ ਸੀ ਕਿ ਬਾਬਾ ਜੀ ਪੁੱਤ ਗੁੜ ਖਾਂਦਾ, ਉਹ ਕਹਿੰਦਾ ਬੇਟਾ ਪੰਦਰਾਂ ਦਿਨਾਂ ਨੂੰ ਆਈ, ਤੇ ਪੰਦਰਾਂ ਦਿਨਾਂ ਨੂੰ ਗਏ ਤੇ ਉਹਨਾਂ ਨੂੰ ਕਹਿੰਦਾ ਕਿ ਬੇਟਾ ਗੁੜ ਛੱਡ ਦੇ, ਤੇ ਉਹਦੇ ਬਾਅਦ ਉਹ ਕਹਿੰਦੇ ਜੀ ਪਹਿਲੇ ਦਿਨ ਹੀ ਕਹਿ ਦੇਣਾ, ਕਹਿੰਦੇ ਉਸ ਦਿਨ ਤੇ ਮੈਂ ਖਾਂਦਾ ਸੀ। ਤੇ ਮੁੱਖ ਮੰਤਰੀ ਨੂੰ ਇਹ ਚੀਜ਼ ਆਪ ਸਪਸ਼ਟ ਕਰਨੀ ਪਏਗੀ। ਜਿਹੜੀ ਲਾਅ ਐਂਡ ਆਰਡਰ ਦੀ ਤੁਸੀਂ ਗੱਲ ਕੀਤੀ ਆ, ਪੰਜਾਬ ਵਿੱਚ ਐਕਸਟੋਰਸ਼ਨ, ਪੰਜਾਬ ਵਿੱਚ ਗੈਂਗਸਟਰਿਜ਼ਮ, ਪੰਜਾਬ 'ਚ ਜਿਹੜੇ ਰੈਡੀਕਲਸ ਨੇ, ਗੈਂਗਸਟਰ ਤੇ ਰੈਡੀਕਲਸ ਦੋਵੇਂ ਇਕੱਠੇ ਹੋ ਗਏ ਨੇ। ਔਰ ਇਹ ਪੰਜਾਬ ਜਿਹੜਾ ਮਜ਼ਬੂਤ ਪੰਜਾਬ ਸੀਗਾ, ਇਹੋ ਜਿਹਾ ਮੁੱਖ ਮੰਤਰੀ ਮਿਲ ਕੇ ਅੱਜ ਪੰਜਾਬ ਦੇ ਵਿੱਚ ਪਾਕਿਸਤਾਨ ਤੋਂ ਡਰੋਨ ਆ ਰਹੇ ਨੇ, ਸ਼ਰੇਆਮ ਨਸ਼ਾ ਵਿਕ ਰਿਹਾ, ਸ਼ਰੇਆਮ ਫਿਰੌਤੀਆਂ ਹੋ ਰਹੀਆਂ, ਮੁੱਖ ਮੰਤਰੀ ਦੇ ਬਾਰੇ ਕੋਈ ਧਿਆਨ ਨਹੀਂ, ਉਹਦੇ ਕੋਲ ਟਾਈਮ ਹੈ ਨਹੀਂ। ਤੇ ਮੁੱਖ ਮੰਤਰੀ ਜਿਹੜਾ ਹੁੰਦਾ ਉੱਠ ਕੇ ਪ੍ਰੈਸ ਕਾਨਫਰੰਸ ਕਰਦਾ, ਜਦ ਜਿਹੜਾ ਮੁੱਖ ਮੰਤਰੀ ਕਿਸਾਨਾਂ ਦੀ ਮੀਟਿੰਗ ਤੋਂ ਉੱਠ ਕੇ ਚਲਾ ਜਾਏ, ਤੇ ਇਹਦੇ ਤੋਂ ਜਿਹੜਾ ਮੈਂ ਕਹੂੰਗਾ ਕਿ ਮੈਨੂੰ ਕਹਿਣਾ ਨਹੀਂ ਚਾਹੀਦਾ ਕਿ ਇਹੋ ਜਿਹਾ ਮੁੱਖ ਮੰਤਰੀ ਪੰਜਾਬ ਨੂੰ ਮਿਲ ਗਿਆ ਜਿਹੜਾ ਪੰਜਾਬ ਨੂੰ ਡੋਬ ਕੇ ਜਾਏਗਾ ਔਰ ਪੰਜਾਬ ਦੀ ਇਕਨੋਮੀ ਨੂੰ, ਪੰਜਾਬ ਦੀ ਜਵਾਨੀ ਨੂੰ ਖਤਮ ਕਰ ਜਾਏਗਾ। ਤੇ ਜਿਹੜੀ ਦੂਸਰੀ ਚੀਜ਼ ਜਥੇਦਾਰ ਸਾਹਿਬਾਨ ਕੇਸਗੜ੍ਹ ਸਾਹਿਬ ਵਾਲੇ ਔਰ ਅਕਾਲ ਤਖਤ ਸਾਹਿਬ ਦੇ ਜਿਹੜੇ ਦੋ ਜਥੇਦਾਰ ਸਾਹਿਬਾਨ ਨੂੰ ਇਹਨਾਂ ਨੇ ਲਾਇਆ ਥੱਲੋਂ, ਉਹਨਾਂ ਦੀ ਜਿਹੜੀ ਐਗਜ਼ੈਕਟਿਵ ਕਮੇਟੀ ਆ, ਇਹ ਹਿੰਦੁਸਤਾਨੀ ਸਿੱਖਾਂ ਦੇ, ਖਾਸ ਕਰਕੇ ਗੁਰੂ ਨਾਨਕ ਨਾਮ ਲੇਵਾ ਜਿਹੜੀ ਸੰਗਤ ਆ, ਉਹਨਾਂ ਲਈ ਬੜੀ ਸ਼ਰਮਨਾਕ ਗੱਲ ਆ। ਇੱਕ ਪਰਿਵਾਰ ਨੂੰ ਬਚਾਉਣ ਲਈ, ਇੱਕ ਪਰਿਵਾਰ ਨੂੰ ਅੱਗੇ ਲੈ ਕੇ ਜਾਣ ਲਈ ਇਹਨਾਂ ਜਥੇਦਾਰ ਸਾਹਿਬਾਨ ਤੇ ਇਹ ਜਿਹੜੀ ਇਹਨਾਂ ਨੂੰ ਕੱਢਣਾ, ਇਹ ਇੱਕ ਚੀਜ਼ ਕਰ ਦਿੱਤੀ ਆ ਕਿ ਅੱਜ ਜੋ ਗੁਰਦੁਆਰਾ ਸਾਹਿਬਾਨ ਨੇ, ਇਹ ਸਾਨੂੰ ਸਾਰਿਆਂ ਨੂੰ ਰਲ ਕੇ ਚਾਬੀਆਂ ਦਾ ਜਿਹੜਾ ਮੋਰਚਾ ਲਾਉਣਾ ਪਏਗਾ। ਜਿਵੇਂ ਉਸ ਟਾਈਮ 'ਚ ਨਨਕਾਣਾ ਸਾਹਿਬ, ਉੱਥੇ ਗੁਰੂ ਕਾ ਬਾਗ, ਜੈਤੋ ਦਾ ਮੋਰਚਾ, ਇਹ ਮੋਰਚੇ ਲੱਗੇ ਸੀ। ਇਸ ਪਰਿਵਾਰ ਕੋਲ, ਇੱਕ ਪਰਿਵਾਰ ਕੋਲੋਂ ਇਹ ਗੁਰਦੁਆਰੇ ਆਜ਼ਾਦ ਕਰਾਉਣ ਲਈ ਸਿੱਖਾਂ ਨੂੰ ਫੇਰ ਮੋਰਚੇ ਲਾਉਣੇ ਪੈਣਗੇ। ਔਰ ਜਿਸ ਤਰ੍ਹਾਂ ਕੱਲ੍ਹ ਅੰਤਰਿਮ ਕਮੇਟੀ ਨੇ ਇਹ ਜਿਹੜਾ ਫੈਸਲਾ ਦਿੱਤਾ, ਇਹ ਅਕਾਲ ਤਖਤ ਦੇ ਦੇ ਨਾਲ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਨੇ, ਉਹਦੇ ਬੇਟੇ ਨੇ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾਇਆ। ਜਿਹਨੇ ਅਕਾਲ ਤਖਤ ਦੇ ਨਾਲ ਮੱਥਾ ਲਾਇਆ ਉਹਦਾ ਸਰਵਨਾਸ਼ ਹੋਇਆ, ਉਹਨੇ ਕਦੀ ਤਰੱਕੀ ਨਹੀਂ ਕੀਤੀ। ਤੋ ਇਹ ਜਿਹੜੀ ਚੀਜ਼ ਮੈਂ ਇਸ ਕਰਕੇ ਕਹੀ ਕਿ ਸਾਨੂੰ ਇਕੱਲੇ ਅਕਾਲੀ ਦਲ ਤੇ ਸਿੱਖ ਨਹੀਂ, ਅਸੀਂ ਕਾਂਗਰਸੀ ਵੀ ਸਿੱਖ ਹਾਂ, ਅਸੀਂ ਮੇਰਾ ਖਿਆਲ ਕਿ ਉਹਨਾਂ ਤੋਂ ਵੱਧ ਸਿੱਖ ਹੋ ਸਕਦੇ ਹਾਂ, ਪਰ ਉਹਨਾਂ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਣ ਕਰਕੇ ਤੇ ਜਿਹੜੀ ਆ ਇਹ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਇਹਨਾਂ ਨੇ ਕਾਂਗਰਸ, ਇਹਨਾਂ ਨੇ ਦੇਸ਼ ਦਾ ਨੁਕਸਾਨ ਕੀਤਾ। ਤੁਸੀਂ ਇੱਕ ਚੀਜ਼ ਸਾਰੇ ਬੈਠੇ, ਤੁਸੀਂ ਪੁਰਾਣੇ ਬੈਠੇ ਹੋ, ਦੋ ਹਜ਼ਾਰ ਬਾਰਾਂ ਤੋਂ ਪਹਿਲਾਂ ਅਕਾਲੀ ਦਲ ਦੇ ਨਾਲ ਮਾਫੀਆ ਨਹੀਂ ਸੀ ਲੱਗਦਾ। ਦੋ ਹਜ਼ਾਰ ਬਾਰਾਂ ਚ ਜਦੋਂ ਆਏ ਤੇ ਉਦੋਂ sand mafia, land mafia, drug mafia ਤੇ ਇਹ ਲਿਕਰ ਮਾਫੀਆ, ਇਹ ਸਾਰੇ ਮਾਫੀਆ ਆਏ। ਤੇ ਜਿਹੜਾ ਮੈਂ ਇਹਨੂੰ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਜਿਹਦੇ ਤੇ ਤੂੰ ਵੀ ਕਹਿੰਦਾ ਰਿਹਾ ਕਿ ਤੈਨੂੰ ਅਰੇ ਉਹ ਵਿਕਰਮ ਕੇਜਰੀਵਾਲ ਕਹਿੰਦਾ ਹੁੰਦਾ ਸੀ, ਤੇਰੇ ਮੈਂ ਅਗਰ ਜ਼ਰੂਰਤ ਹੈ ਤਾਂ ਮੇਰੇ ਕੋਲ ਅੰਦਰ ਕਰ ਜਾ, ਹਮਾਰੀ ਸਰਕਾਰ ਆਏਗੀ ਫਿਰ ਦੇਖਣਾ। ਤੇ ਉਸ ਦੇ ਉੱਤੇ ਜਿਹੜਾ ਬੰਦਾ ਪੰਜ ਮਹੀਨੇ ਜੇਲ੍ਹ 'ਚ ਰਿਹਾ ਆ, ਜਿਹਦੇ ਉੱਤੇ ਅੱਜ ਵੀ ਕੇਸ ਚੱਲਦੇ, ਸੁਪਰੀਮ ਕੋਰਟ ਨੇ ਕਿਹਾ ਕਿ ਜਾ ਕੇ ਸਿੱਟ ਦੇ ਅੱਗੇ ਪੇਸ਼ ਹੋ, ਤਿੰਨ ਸਾਲ ਨੂੰ ਉਹਨੂੰ ਆਪਣੀ ਸਿੱਟ ਦੇ ਅੱਗੇ ਪੇਸ਼ ਨਹੀਂ ਕੀਤਾ, ਤੇ ਉਹਨਾਂ ਦੇ ਘਰਾਂ ਵੱਲ ਕਿਉਂ ਨਹੀਂ ਜਿਹੜੀ ਜੇਸੀਬੀ ਜਾਂਦੀ, ਉਹਨੂੰ ਕਿਉਂ ਛੱਡਿਆ? ਕਿਉਂਕਿ ਉਹਨਾਂ ਕੋਲ ਡਰ ਆ। ਇਹ ਮੁੱਖ ਮੰਤਰੀ ਡਰਪੋਕ ਵੀ ਆ, ਇਹ ਮੁੱਖ ਮੰਤਰੀ ਦਿਮਾਗ ਹੈ ਨਹੀਂ, ਇਹਦਾ ਸ਼ਰਾਬ ਪੀ ਪੀ ਕੇ ਖਤਮ ਹੋ ਗਿਆ ਔਰ ਇਹ ਬੰਦਾ ਪੰਜਾਬ ਨੂੰ ਨੁਕਸਾਨ ਪਹੁੰਚਾਏਗਾ ਜਿੰਨੀ ਜਲਦੀ ਹੋਏਗਾ। ਮੈਂ ਪਾਰਲੀਮੈਂਟ 'ਚ ਵੀ ਕਿਹਾ ਸੀ ਕਿ ਇੱਥੇ ਹਿੰਦੂ ਪੰਜਾਬ ਦੇ ਵਿੱਚ ਇਹ ਮਿਡ ਟਰਮ ਪੋਲ ਆਏਗੀ ਔਰ ਅੱਜ ਮੈਂ ਫੇਰ ਕਹਿ ਕੇ ਚੱਲਿਆ ਮਾਛੀਵਾੜੇ ਦੀ ਪਵਿੱਤਰ ਧਰਤੀ ਤੇ ਕਿ ਪੰਜਾਬ 'ਚ ਮਿਡ ਟਰਮ ਪੋਲ ਆਏਗੀ, ਸਾਨੂੰ ਕਾਂਗਰਸੀਆਂ ਨੂੰ ਤਿਆਰ ਰਹਿਣਾ ਚਾਹੀਦਾ।
ਰੰਧਾਵਾ ਸਾਹਿਬ, ਬੇਨਤੀ ਹੈ ਕਿ ਪ੍ਰੀਵੇਲਿੰਗ ਜਿਹੜੀ ਸਰਕਮਸਟੈਂਸਸ ਦੇ ਕਾਰਨ ਡਾਕਟਰ ਦੇ, ਕੀ ਤੁਸੀਂ ਇਹ ਐਪਰੀਹੈਂਡ ਕਰਦੇ ਹੋ ਕਿ ਰੈਡੀਕਲ ਦੀ ਦੀ ਸਰਵੇ ਹੋਣਗੇ?
ਨਹੀਂ, ਤੁਹਾ- ਮੈਂ ਐਪਰੀਹੈਂਸ਼ਨ ਨਹੀਂ ਕਰ ਰਿਹਾ, ਮੈਂ ਤਾਂ ਕਹਿ ਰਿਹਾ ਰੈਡੀਕਲਸ ਆ ਗਏ। ਇੱਥੇ ਦੇਖੋ, ਪੰਜਾਬ ਦੇ ਵਿੱਚ ਤੁਹਾਡੇ ਰੋਪੜ ਤੋਂ ਲੈ ਕੇ ਇਹ ਉਹਦੇ ਉੱਥੇ ਇਹ ਆਪਣਾ ਇਹ ਹਰ ਹਿਮਾਚਲ ਚ ਤੇ ਉੱਥੇ ਤੱਕ ਸਾਰੇ ਮਾਈ ਖਾਲਿਸਤਾਨ ਜਿੰਦਾਬਾਦ। ਤੇ ਯਾਰ ਜਿਹੜਾ ਮੁੱਖ ਮੰਤਰੀ ਉਹ ਝੰਡਾ ਚੜਾਉਣ ਲਈ ਜਾਵੇ ਫਤਿਹਗੜ੍ਹ ਸਾਹਿਬ, ਉੱਥੇ ਖਾਲਿਸਤਾਨ ਜਿੰਦਾਬਾਦ ਦਾ ਨਾਅਰਾ ਲਾ ਦੂ, ਤੇ ਇਹ ਡਰ- ਇੰਨਾ ਡਰਪੋਕ ਮੁੱਖ ਮੰਤਰੀ ਦੌੜ ਕੇ ਪਟਿਆਲੇ ਪਹੁੰਚ ਗਿਆ। ਉੱਥੇ ਨੂੰ ਖਲੋ ਕੇ ਕਹਿਣਾ ਚਾਹੀਦਾ ਸੀ ਕਿ ਮੈਂ ਪੰਜਾਬ 'ਚ ਅੱਤਵਾਦ ਨਹੀਂ ਉੱਠਣ ਦਿਆਂਗਾ, ਮੈਂ ਪੰਜਾਬ ਦੇ ਕਾਲੇ ਦਿਨ ਨਹੀਂ ਆਉਣ ਦਿਆਂਗਾ। ਤੇ ਜਿਹੜਾ ਮੁੱਖ ਮੰਤਰੀ ਦੌੜ ਗਿਆ, ਤੇ ਇਹਨੂੰ ਇਹਨੂੰ ਦੱਸਣਾ ਚਾਹੀਦਾ ਕਿ ਕਿਉਂ ਦੌੜਿਆ ਉੱਥੋਂ। ਇਹ ਜਿਹੜੀਆਂ ਚੀਜ਼ਾਂ ਨੇ ਪੰਜਾਬ ਦੇ ਵਿੱਚ ਟੈਰਰਿਸਟ ਜਿਹੜੇ ਰੈਡੀਕਲਸ ਨੇ ਔਰ ਜਿਹੜੇ ਗੈਂਗਸਟਰ ਨੇ, ਦੋਨੋਂ ਹੀ ਰਲ ਕੇ ਨੇ। ਤੇ ਤੀਜੇ ਇਹ ਜਿਹੜਾ ਕਮਜ਼ੋਰ ਮੁੱਖ ਮੰਤਰੀ ਆ, ਔਰ ਤੁਸੀਂ ਦੇਖਿਆ ਹੋਣਾ ਕਿ ਜਿਸ ਵੇਲੇ ਦੋ ਹਜ਼ਾਰ ਸਤਾਰਾਂ ਇਲੈਕਸ਼ਨ ਆਈ ਸੀ ਤੇ ਉਸ ਟਾਈਮ ਤੇ ਕੇਜਰੀਵਾਲ ਨੇ ਮੋਗੇ ਦੇ ਵਿੱਚ ਇੱਕ ਗੈਂਗ ਨੇ ਉਹਦੇ ਅੱਤਵਾਦੀ ਦੇ ਘਰੇ ਰਾਤ ਰਿਹਾ ਸੀ ਔਰ ਦੂਜੇ ਦਿਨ ਜਿਹੜਾ ਮੌੜ ਬੰਬ ਬਲਾਸਟ ਹੋਇਆ, ਜਿਹਦੇ ਚ ਨੌ ਜਾਨਾਂ ਗਈਆਂ। ਅੱਜ ਤੱਕ ਨਾ ਸਾਡੀ ਸਰਕਾਰ ਨੇ ਉਦੋਂ ਵੀ ਜ਼ੋਰ ਲਾਉਂਦੇ ਰਹੇ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਕਿ ਇਹਨੂੰ ਖੋਲ ਕੀ ਆ, ਤੇ ਅੱਜ ਤੱਕ ਕੋਈ ਖੋ- ਕੇਸ ਨਹੀਂ ਖੁੱਲਿਆ, ਉਹਦੇ ਚ ਬਹੁਤ ਕੁਝ ਨਿਕਲਿਆ।
ਇੱਕ ਲਾਸਟ ਲਾਸਟ ਜੀ, ਕੀ ਸੋਚਦੇ ਹੋ ਪੰਜਾਬ ਕਾਂਗਰਸ ਦਾ ਮੁਕਾਬਲਾ ਕਾਂਗਰਸ ਦੇ ਨਾਲ ਹੈ, ਅਕਾਲੀ ਦਲ ਨਾਲ ਹੈ, ਆਪ ਨਾਲ ਹੈ?
ਮੈਂ ਇੱਕ ਚੀਜ਼ ਦੱਸ ਦੇਣੀ ਚਾਹੁੰਦਾ ਕਿ ਅਕਾਲੀ ਦਲ ਤੇ ਹੋ ਗਿਆ ਖਤਮ। ਇਹ ਤੇ ਹੁਣ ਮੈਂ ਪ੍ਰਧਾਨ ਜੀ ਨੂੰ ਰਸਤੇ 'ਚ ਵੀ ਕਿਹਾ ਸੀ ਕਿ ਸਾਨੂੰ ਤੁਰਨਾ ਚਾਹੀਦਾ, ਔਰ ਜਿਹੜੇ ਅਕਾਲੀ ਦਲ ਦੇ ਚੰਗੇ ਆਦਮੀ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ ਕਿ ਜੇ ਪੰਜਾਬ ਨੂੰ ਬਚਾਉਣਾ ਤੇ ਬਾਦਲ ਪਰਿਵਾਰ ਤੋਂ ਬਾਹਰ ਨਿਕਲੋ। ਆਮ ਆਦਮੀ ਪਾਰਟੀ ਦੀ ਜਿਹੜੀ ਗੱਲ ਆ ਕਿ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਕੇਜਰੀਵਾਲ ਨੇ ਇਹ ਕਿਹਾ ਸੀ, ਉਹਦੀ ਤੁਸੀਂ ਵੀਡੀਓ ਸੁਣੀ ਹੋਣੀ ਆ, ਕਿ ਉਹਨੂੰ ਪੁੱਛਿਆ ਕਿ ਮੁੱਖ ਮੰਤਰੀ ਕੌਣ ਬਣੇਗਾ ਜਦੋਂ ਤੁਸੀਂ ਆਈ, ਕਿ ਆਤਿਸ਼ੀ ਬਣੇਗੀ। ਕਹਿੰਦਾ ਨਹੀਂ, मैंने कहा था कि अगर मैं अंदर जेल में गया हूँ, लोग मेरे को ईमानदार समझेंगे, मैं जीत कर आऊंगा, फिर दोबारा मुख्यमंत्री बन। ਦਿੱਲੀ ਦੇ ਲੋਕਾਂ ਨੇ ਬੇਈਮਾਨ ਨੂੰ ਰਿਜੈਕਟ ਕਰ ਦਿੱਤਾ ਤੇ ਇਸੇ ਤਰ੍ਹਾਂ ਹੀ ਪੰਜਾਬ ਵਿੱਚ ਇਸ ਜਿਹੜਾ ਚੀਫ ਮਿਨਿਸਟਰ ਹੈ, ਇਹਨੂੰ ਲੋਕ ਰਿਜੈਕਟ ਕਰ।
ਰੰਧਾਵਾ ਸਾਹਿਬ, ਕਿਸਾਨਾਂ ਦੀ ਗ੍ਰਿਫਤਾਰੀ ਹੋਈਆਂ ਇਹਨਾਂ ਬਾਰੇ ਇਹਨਾਂ ਦੀ ਤਸਵੀਰਾਂ ਇਹਨਾਂ ਦੀ ਗੱਲ ਗੱਲ ਸੁਣਨ ਦੀ ਬਜਾਏ ਗ੍ਰਿਫਤਾਰ ਕਰ ਲਿਆ ਗਿਆ।
ਮੈਂ ਇਹ ਇਹ ਕੁਛ ਮੇਰੇ ਕੋਲ ਪਹਿਲਾਂ ਨਹੀਂ ਸੁਣਿਆ। ਇਹ ਮੁੱਖ ਮੰਤਰੀ ਨਾ ਇਹਦਾ ਦਿਮਾਗ ਆ, ਨਾ ਇਹਦੀਆਂ ਲੱਤਾਂ ਨੇ ਤੇ ਨਾ ਹੀ ਇਹਦੇ 'ਚ ਸੋਚ ਹੈ। ਇਹਨੇ
ਸਾਹਿਬ ਨੂੰ ਕੋਈ ਸਵਾਲ ਡਾਕਟਰ
ਸਾਡਾ
ਬੀਜੇਪੀ ਦਾ ਸਵਾਲ ਹੈ ਪਿੱਛੇ ਹੈ ਕਿ
ਦੇਖੋ, ਜੇ ਅਕਾਲੀ ਦਲ ਅੱਜ ਜੀ ਕੋਈ ਗੱਲ ਕਰਦੇ ਆ ਕਿ ਜੀ ਉਹ ਕਰਦੇ ਨੇ, ਉਹਨਾਂ ਨੇ ਕੀਤੀਆਂ ਗੱਲਾਂ ਕਿ ਬੰਦੀ ਸਿੰਘਾਂ ਦੀ ਅੱਜ ਮੈਂ ਸੁਣ ਰਿਹਾ ਸੀ, ਕੋਈ ਕਲੇਰ ਇਹਨਾਂ ਦਾ ਤੇ ਸਪੋਕਸਮੈਨ ਆ। ਮੈਂ ਕਲੇਰ ਨੂੰ ਪੁੱਛਣਾ ਚਾਹੁੰਦਾ, ਇਹ ਕਹਿੰਦਾ ਕਿ ਜਿਹੜੇ ਅਕਾਲੀ ਜਥੇਦਾਰ ਸਾਹਿਬਾਨ ਨੇ ਇਹ ਡਿਊਟੀ ਪਰਫਾਰਮ ਨਹੀਂ ਕਰ ਸਕੇ, ਪਰ ਉਹਨਾਂ ਦੀ ਚਾਰਜ ਸ਼ੀਟ ਤੇ ਇਸ਼ੂ ਕਰੋ ਕਿ ਇਹਨਾਂ ਨੂੰ ਕਿਉਂ ਕੱਢਿਆ ਗਿਆ। ਇਹਨਾਂ ਨੂੰ ਇਸੇ ਕਰਕੇ ਕੱਢਿਆ ਗਿਆ ਕਿ ਬਾਦਲ ਪਰਿਵਾਰ ਨੂੰ ਉਹਨਾਂ ਨੇ ਕਿਹਾ ਕਿ ਤੂੰ ਕਾਤਲ ਹੈ। ਇਹਨਾਂ ਨੇ ਅੱਜ ਤੱਕ ਕਿਉਂ ਨਹੀਂ ਕੱਢਿਆ ਬਿਕਰਮ ਮਜੀਠੀਆ ਨੂੰ, ਜਦੋਂ ਉੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਸੀ ਕਿ ਇੱਕ ਸਾਈਡ ਲੈ ਸੱਜੇ ਜਾਂ ਖੱਬੇ ਆ, ਤੇ ਇਹ ਜਾ ਕੇ ਜਿਹੜੇ ਦੂਸਰੀ ਸਾਈਡ ਤੇ ਜਿੱਧਰ ਦੇ ਅਗੇਂਸਟ ਖੜੇ ਸੀ, ਉਹਨਾਂ ਦੇ ਨਾਲ ਇਹ ਬਿਕਰਮਜੀਤ ਮਜੀਠੀਆ ਖੜਾ ਸੀ। ਅੱਜ ਬਿਕਰਮ ਮਜੀਠੀਆ ਨੂੰ ਕਿਉਂ ਰੱਖਿਆ? ਜਥੇਦਾਰ ਸਾਹਿਬਾਨ ਨੂੰ ਤੇ ਸਜ਼ਾ ਦੇ ਦਿੱਤੀ, ਉਹਨਾਂ ਨੂੰ ਤੇ ਘਰਾਂ ਨੂੰ ਭੇਜ ਦਿੱਤਾ, ਤੇ ਆਪਣੇ ਸਾਲੇ ਨੂੰ ਕਿਉਂ ਕੋਲ ਰੱਖਿਆ? ਆਪਣੇ ਜੀਜੇ ਨੂੰ ਤੇ ਪਾਰਟੀ ਚੋਂ ਕੱਢ ਦਿੱਤਾ ਵਿੱਚ ਦੇ ਕਹਿਣ ਤੇ, ਤੇ ਬਿਕਰਮ ਮਜੀਠੀਆ ਨੂੰ ਕਿਉਂ ਨਹੀਂ ਅੱਜ ਤੱਕ ਕੱਢਿਆ? ਇਹ ਜਿਹੜੀਆਂ ਚੀਜ਼ਾਂ ਨੇ, ਜਿਹੜੀ ਦੂਸਰੀ ਚੀਜ਼ ਮੈਂ ਤੁਸੀਂ ਬੀਜੇਪੀ ਦੀ ਗੱਲ ਕੀਤੀ ਆ, ਉਹਦੇ ਤੇ ਕਲੇਰ ਕੋਈ ਇਹਨਾਂ ਦਾ ਹੈਗਾ ਕੋਈ ਚੀਫ ਸਪੋਕਸਪਰਸਨ ਹੈ, ਉਹ ਅੱਜ ਕਹਿ ਰਿਹਾ ਸੀ ਕਿ ਇਹਨਾਂ ਨੇ ਅਜੇ ਤੱਕ ਪਰਫਾਰਮ ਨਹੀਂ ਕਰ ਸਕੇ। ਅਕਾਲੀ ਦਲ ਨੂੰ ਗੱਲ ਕਰਨੀ ਚਾਹੀਦੀ ਸੀ ਕਿ ਜਿਹੜੇ ਬੰਦੀ ਸਿੰਘ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਡੇਰਾ ਬਾਬਾ ਨਾਨਕ, ਗੁਰੂ ਨਾਨਕ ਸਾਹਿਬ ਦੇ ਜਦੋਂ ਕਰਤਾਰਪੁਰ ਕੋਰੀਡੋਰ ਖੁੱਲਿਆ, ਉਦੋਂ ਪੰਜ ਸੌ ਪੰਜਾਹਵੇਂ ਦਿਨ ਤੇ ਇਹਨੇ ਪ੍ਰਧਾਨ ਮੰਤਰੀ ਨੇ, ਹਰਸਿਮਰਤ ਕੌਰ ਮਿਨਿਸਟਰ ਸੀਗੀ, ਉਸ ਸਟੇਜ ਤੇ ਕਿਹਾ ਸੀ ਕਿ ਅਸੀਂ ਜਿਹੜੇ ਬੰਦੀ ਸਿੰਘ ਇਹਨਾਂ ਨੂੰ ਛੱਡਣ ਜਾ ਰਹੇ ਹਾਂ। ਤੇ ਦੋ ਸਾਲ ਇਹਨਾਂ ਦੀ ਸਰਕਾਰ ਰਹੀ। ਸੁਖਬੀਰ ਸਿੰਘ, ਤੂੰ ਉਹਦੇ 'ਚ ਭਾਈਵਾਲ ਰਿਹਾ, ਤੇਰੀ ਘਰ ਦੀ ਉਸ ਕੈਬਨਿਟ ਦੇ ਵਿੱਚ ਬੈਠੀ ਹੁੰਦੀ ਸੀ, ਤੇ ਤੂੰ ਦੋ ਸਾਲ ਕਿਉਂ ਨਹੀਂ ਬੋਲਿਆ, ਕਿਉਂ ਨਹੀਂ ਬੰਦੀ ਸਿੰਘਾਂ ਤੇ ਗੱਲ ਕੀਤੀ? ਸਾਡੀ ਸਰਕਾਰ ਨੇ, ਮੈਂ ਜੇਲ੍ਹ ਮਿਨਿਸਟਰ ਸੀ, ਉੱਨੀ ਬੰਦਿਆਂ ਦੇ ਅਸੀਂ ਨਾਂ ਲਿਖ ਕੇ ਭੇਜੇ ਸੀ ਕਿ ਇਹ ਬੰਦੇ ਜਿਹੜੇ ਛੱਡੇ ਜਾ ਸਕਦੇ ਨੇ। ਉਹਦੇ ਬਾਅਦ ਨਾ ਕੇਂਦਰ ਸਰਕਾਰ ਤੇ ਨਾ ਅਕਾਲੀ ਦਲ ਨੇ ਇੱਕ ਵਾਰੀ ਉਹਦੇ ਤੇ ਕੋਈ ਗੱਲ ਨਹੀਂ ਕੀਤੀ।